ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ, ਜਿਹੜੇ ਆਪਣੇ ਸਟਿਚ ਹੋਏ ਆ ਸੂਟ ਹਨਾ, ਕੋਟ ਸੈੱਟ ਵੀ ਹੋਇਆ ਤੇ ਕਿੱਦਾਂ ਕਿੱਦਾਂ ਦੇ ਆਪਾਂ ਨੇ ਕੱਪੜੇ ਜਿਹੜੇ ਹੈਗੇ ਸਟਿਚ ਕੀਤੇ ਆ। ਤੇ ਸਿੰਪਲ ਸੂਟਾਂ ਦੀ ਆਪਾਂ ਕਦੇ ਵੀ ਵੀਡੀਓ ਨਹੀਂ ਦਿੰਦੇ ਹੁੰਦੇ ਜੀ, ਜਿਹੜਾ ਮਾੜਾ ਮੋਟਾ ਕੁਛ ਕੀਤਾ ਹੁੰਦਾ ਸੂਟਾਂ ਤੇ ਹਨਾ, ਉਹ ਵੀਡੀਓ ਸੂਟਾਂ ਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਉਹਦੇ ਤੇ ਵੀ ਤੁਸੀਂ ਜਿਹੜਾ ਹੈਗਾ ਸਾਡੇ ਜਿਹੜੀ ਸਿਲਾਈ ਕੀਤਾ, ਆਪਣਾ ਕੰਮ ਕੀਤਾ ਹੁੰਦਾ, ਉਹ ਪਾਇਆ ਹੁੰਦਾ, ਤੁਸੀਂ ਉਹਦੇ ਤੇ ਵੀ ਜਾ ਕੇ ਦੇਖ ਸਕਦੇ ਹੋ, ਸਾਨੂੰ ਮੈਸੇਜ ਵਗੈਰਾ ਕਰ ਸਕਦੇ ਹੋ, ਉਹਦੇ ਤੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜਿੱਦਾਂ ਭੈਣਾਂ ਦੇ ਕਮੈਂਟ ਆਉਂਦੇ ਆ ਹਨਾ, ਜਿਹੜੀ ਵੀ ਚੀਜ਼ ਨੂੰ ਲੈ ਕੇ ਕਮੈਂਟ ਆਉਂਦੇ ਆ, ਅਸੀਂ ਉਹ ਚੀਜ਼ ਤੇ ਕੋਸ਼ਿਸ਼ ਕਰਦੇ ਆ ਵੀਡੀਓ ਬਣਾਉਣ ਦੀ ਹਨਾ, ਤੇ ਅਸੀਂ ਵੀਡੀਓ ਜ਼ਰੂਰ ਦਿੰਦੇ ਹੁੰਦੇ ਆ। ਜਿੱਦਾਂ ਜਿੱਦਾਂ ਭੈਣਾਂ ਕਹਿੰਦੀਆਂ ਨੇ ਵੀ ਆਹ ਚੀਜ਼ ਦੀ ਵੀਡੀਓ ਚਾਹੀਦੀ ਹੈ, ਕਿਉਂਕਿ ਸਿਲਾਈ ਆਪਾਂ ਹਰ ਇੱਕ ਤਰ੍ਹਾਂ ਦੀ ਕਰਦੇ ਹਾਂ ਜੀ ਆਪਣੇ ਬੁਟੀਕ ਤੇ। ਇੱਕ ਜਿਹੜਾ ਹੈਗਾ ਸਮਰ ਸੀਜ਼ਨ ਚੱਲ ਰਿਹਾ ਹੈ ਨਾ, ਉਹਦੇ ਕਰਕੇ ਰਸ਼ ਬਹੁਤ ਜ਼ਿਆਦਾ ਹੈ ਕੱਪੜੇ ਦਾ, ਬਹੁਤ ਜ਼ਿਆਦਾ ਰਸ਼ ਹੈਗਾ। ਕਈ ਵਾਰੀ ਇੱਦਾਂ ਮਜਬੂਰੀ ਬਣ ਜਾਂਦੀ ਹੈ ਵੀ ਕੱਪੜਾ ਐਟ ਏ ਟਾਈਮ ਦੇਣਾ ਪੈਂਦਾ, ਵੀਡੀਓ 'ਚ ਨਹੀਂ ਲਿਆ ਸਕਦੇ ਹੈ ਨਾ। ਬਾਕੀ ਤਾਂ ਅੱਜ ਆਪਾਂ ਜਿਹੜਾ ਟਾਈਮ ਮੰਗਦੇ ਹਾਂ, ਦਸ ਪੰਦਰਾਂ ਦਿਨ ਅਗਲੇ ਤੋਂ ਮੰਗਦੇ ਹੀ ਮੰਗਦੇ ਹਾਂ ਸਿਲਾਈ ਵਾਸਤੇ, ਤੇ ਉਹਦੀ ਆਪਾਂ ਜੇ ਰੈਡੀ ਹੋ ਜਾਂਦੇ ਆ ਹਨਾ, ਉਹਦੀ ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹੁੰਦੇ ਹਾਂ। ਕਈ ਵਾਰੀ ਕੋਈ ਜਲਦੀ 'ਚ ਦੇਣੇ ਪੈ ਜਾਂਦੇ ਆ ਹਨਾ, ਨਹੀਂ ਵੀਡੀਓ ਦਿੱਤੀ ਜਾਂਦੀ। ਚਲੋ ਕਈ ਵਾਰੀ ਡਿਜ਼ਾਈਨਰ ਸੂਟ ਵੀ ਚੱਲੇ ਜਾਂਦੇ ਆ। ਹੁਣ ਜਿੱਦਾਂ ਅਸੀਂ ਜਿਹੜੇ ਹੈਗੇ ਤੇ ਕੁੜਤੇ ਪਜਾਮੇ ਬਣਵਾਏ ਸੀਗੇ ਕੁੜੀਆਂ ਨੇ, ਬਹੁਤ ਜ਼ਿਆਦਾ ਸੋਹਣੇ ਸੀਗੇ ਕਾਲਰ ਵਾਲੇ ਕੁੜਤੇ ਪਜਾਮੇ। ਉਹ ਕਿਉਂਕਿ ਟਾਈਮ ਥੋੜ੍ਹਾ ਸੀਗਾ, ਉਹਨਾਂ ਨੇ ਸਿਰਫ ਪੰਜ ਕੁ ਦਿਨ ਦਿੱਤੇ ਸੀਗੇ, ਉਹ ਜਿਹੜੇ ਹੈਗੇ ਨੇ ਜਲਦੀ ਟਾਈਮ ਦੇ ਵਿੱਚ ਬਣਾ ਕੇ ਦਿੱਤੇ। ਜੈਂਟਸ ਕੁੜਤੇ ਪਜਾਮੇ ਵੀ ਬਣਾ ਕੇ ਦਿੱਤੇ, ਬਲੈਕ ਕਲਰ ਦੇ ਕੁੜੀਆਂ ਵਾਲੇ ਵੀ ਬਣਾ ਕੇ ਦਿੱਤੇ, ਬਹੁਤ ਜ਼ਿਆਦਾ ਸੋਹਣੇ ਤਿਆਰ ਹੋਏ ਸੀਗੇ। ਆਹ ਦੇਖੋ ਜੀ, ਜਿਹੜੇ ਅੱਜ ਆਪਣੇ ਸੂਟ ਜਾਣੇ ਆ, ਇਹ ਇੱਕ ਘਰ ਦੇ ਹੀ ਹੈਗੇ ਆ ਜਿਹੜੇ ਜਾਣੇ ਆ, ਤੇ ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਇਹ ਜਿਹੜਾ ਹੈਗਾ ਕਮੀਜ਼ ਦਿਖਾਉਣੀ ਆ ਪਹਿਲਾਂ ਮੈਂ ਤੁਹਾਨੂੰ। ਬਿਲਕੁਲ ਜਿਹੜਾ ਹੈਗਾ ਸਿੰਪਲ ਸੂਟ ਬਣਾਇਆ ਹੋਇਆ ਜੀ। ਇਹਦੇ ਵਿੱਚ ਕੀ ਕੀਤਾ ਆਪਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਹਦੇ ਆਪਾਂ ਨੇ ਪਿਛਲਾ ਗਲਾ ਡੀਪ ਰੱਖ ਕੇ ਜਿੱਪ ਲਾਈ ਹੋਈ ਹੈ। ਆਪਾਂ ਤੁਹਾਨੂੰ ਆਪਣੀ ਜਿੱਪ ਦੀ ਫਿਨਿਸ਼ਿੰਗ ਦਿਖਾਉਣੇ ਆ। ਦੇਖੋ, ਕਿਤੇ ਵੀ ਪਤਾ ਨਹੀਂ ਲੱਗ ਰਿਹਾ ਕਿ ਜਿੱਪ ਲੱਗੀ ਹੋਈ ਹੈ, ਬਸ ਇੱਕ ਕੁੰਡਾ ਦਿਖ ਰਿਹਾ ਹੈ। ਦੇਖੋ, ਇੱਕ ਕੁੰਡਾ ਦਿਖ ਰਿਹਾ ਹੈ, ਤੁਹਾਨੂੰ ਵੀ ਦਿਖਦਾ ਹੋਊਗਾ ਕਿ ਜਿੱਪ ਲੱਗੀ ਹੋਈ ਹੈ। ਦੇਖੋ, ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਜਿੱਪ ਲੱਗੀ ਹੋਈ ਹੈ। ਮੈਂ ਤੁਹਾਨੂੰ ਇਹਨੂੰ ਓਪਨ ਕਰਕੇ ਵੀ ਦਿਖਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਆਪਣੇ ਜਿੱਪ ਲੱਗੀ ਹੋਈ ਹੈ। ਇਹ ਜਿਹੜਾ ਅਸੀਂ ਪੈਰ ਵੀ ਸੇਲ ਕੀਤਾ ਸੀਗਾ ਹਨਾ, ਤੇ ਪਾਈਪਿੰਗ ਲਾਉਣ ਵਾਸਤੇ ਮੈਂ ਤੁਹਾਨੂੰ ਪੈਰ ਦਿਖਾਇਆ ਸੀਗਾ, ਆਪਾਂ ਨੇ ਬਹੁਤ ਜ਼ਿਆਦਾ ਸੇਲ ਕੀਤਾ ਆਪਣਾ, ਸੇਲ ਆਊਟ ਹੋ ਗਏ, ਬਹੁਤ ਵਧੀਆ ਜਿਹੜਾ ਹੈਗਾ ਉਹ ਵੀਡੀਓ ਨੂੰ ਰਿਸਪੌਂਸ ਮਿਲਿਆ। ਤੇ ਹੁਣ ਅਸੀਂ ਉਹ ਪੈਰ ਦੇ ਨਾਲ ਇਹ ਲਾਈ ਹੋਈ ਹੈ। ਇਹ ਇੱਕ ਜਿਹੜਾ ਆਪਣੇ ਅਲੱਗ-ਅਲੱਗ ਪੈਰ ਵੀ ਮਿਲਦੇ ਆ, ਕੱਲਾ ਕੱਲਾ ਮਿਲਦਾ, ਤੁਸੀਂ ਉਹਦੇ ਨਾਲ ਲਾ ਲਓ। ਉਹਦੇ ਨਾਲ ਜਿਹੜੀ ਹੈਗੀ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ। ਦੇਖੋ, ਇਹਦੇ 'ਤੇ ਜਿੱਪ ਥੋੜ੍ਹੀ ਥੋੜ੍ਹੀ ਦਿਖਦੀ ਹੈ, ਉਹ ਬਿਲਕੁਲ ਨਾਲ ਲੱਗ ਕੇ ਲੱਗ ਜਾਂਦਾ। ਦੇਖੋ, ਹੁਣ ਆਪਾਂ ਇਹਨੂੰ ਜਿੱਪ ਨੂੰ ਬੰਦ ਹੀ ਕਰ ਦਾਂਗੇ। ਇਹਦੇ 'ਤੇ ਆਪਣੀ ਜਿੱਪ ਲਾਈ ਹੋਈ, ਪਿਛਲਾ ਗਲਾ ਜਿਹੜਾ ਹੈਗਾ ਡੀਪ ਰੱਖਿਆ ਹੋਇਆ, ਅੱਠ ਇੰਚ ਦਾ ਪਿਛਲਾ ਗਲਾ ਰੱਖਿਆ ਹੋਇਆ, ਮੂਹਰਲਾ ਜਿਹੜਾ ਹੈਗਾ ਪੌਣੇ ਸੱਤ ਇੰਚ ਦਾ।
ਦੇਖੋ ਗਲਾ ਹੈਗਾ ਆ, ਪਿਓਰ ਕੈਮਰਿਕ ਦਾ ਜਿਹੜਾ ਹੈਗਾ ਸੂਟ ਹੈਗਾ। ਅੱਜ ਹੀ ਇਹਨਾਂ ਤੇ ਪ੍ਰੈਸਾਂ ਹੋਈਆਂ ਸੀਗੀਆਂ ਤੇ ਇਹ ਦੇਣੇ ਸੀਗੇ। ਬਾਕੀ ਉਹਨਾਂ ਨੇ ਸਿੰਪਲ ਰਖਾਇਆ ਸੂਟ, ਬਿਲਕੁਲ ਸਿੰਪਲ ਰਖਾਇਆ। ਜਿਹੜੀ ਸਲਵਾਰ ਹੈਗੀ ਇਹਦੀ ਸਟੇਟ ਸਲਵਾਰ ਹੈ, ਵੈਸੇ ਪੱਟ ਪਾਏ ਹੋਇਆ। ਇਹ ਗੋਡੇ ਵਾਲੀ ਸਲਵਾਰ ਹੈਗੀ ਹੈ, ਕਿਉਂਕਿ ਆਪਾਂ ਪੰਜਾਬੀ 'ਚ ਜਦੋਂ ਬੋਲਦੇ ਹਾਂ ਪੱਟ ਹੀ ਬੋਲਦੇ ਹਾਂ ਵੀ ਪੱਟਾਂ ਵਾਲੀ ਸਲਵਾਰ, ਹੈ ਨਾ। ਇੱਕ ਵੀਡੀਓ ਤੇ ਕਮੈਂਟ ਵੀ ਆਇਆ ਸੀਗਾ ਭੈਣ ਦਾ ਕਿ ਤੁਸੀਂ ਪੱਟ ਕਹਿੰਦੇ ਹੋ, ਅਸੀਂ ਸਾਡੇ ਇੱਥੇ ਪੱਟ ਹੀ ਕਹਿੰਦੇ ਆ ਜੀ ਸਾਰੇ, ਵੀ ਪੱਟ ਪਾਏ ਨੇ ਜਾਂ ਬਗੈਰ ਪੱਟਾਂ ਤੋਂ ਸਲਵਾਰ ਕੀਤੀ ਹੈ। ਚਲੋ ਆਪਾਂ ਗੋਡੇ ਕਹਿ ਦਿੰਦੇ ਹਾਂ, ਹੈ ਨਾ, ਗੋਡੇ ਵੀ ਕਹਿ ਦਿੰਦੇ ਹਾਂ। ਗੋਡੇ ਥੋੜ੍ਹੇ ਜਿਹੇ ਸਾਡੇ ਘੱਟ ਮੂੰਹ ਚੜ੍ਹਿਆ ਹੋਇਆ, ਜਿੱਦਾਂ ਬਾਲੇ ਵੀ ਕਹਿ ਦਿੰਦੇ ਆ ਵਿੱਚ, ਹੈ ਨਾ। ਅਸੀਂ ਪੱਟ ਹੀ ਕਹਿੰਦੇ ਆ ਵੀ ਸਲਵਾਰ ਪੱਟਾਂ ਵਾਲੀ। ਆਹ ਦੇਖੋ ਇਹਦੀ ਆਪਾਂ ਤੁਹਾਨੂੰ ਮੂਹਰੀ ਦੀ ਦੇਖੋ, ਸਾਡੀ ਫਿਨਿਸ਼ਿੰਗ ਦੇਖੋ ਮੂਹਰੀ ਦੇ ਉੱਪਰ ਦੇਖੋ, ਤੁਸੀਂ ਦੇਖ ਸਕਦੇ ਹੋ ਜਿਹੜੀ ਹੈਗੀ ਆਪਣੀ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਤਿਆਰ ਕੀਤਾ ਹੁੰਦਾ ਆ ਸੂਟ। ਇਹ ਜਿਹੜੀ ਹੈਗੀ ਵੈਸੇ ਸਾਡੀ ਸਟੇਟ ਸਲਵਾਰ ਰੱਖੀ ਹੋਈ ਹੈ ਤੇ ਜਿਹੜੀ ਹੈਗੀ ਪਾਕਿਸਤਾਨੀ ਸਲਵਾਰ ਨਹੀਂ ਹੈਗੀ। ਵਿੱਚ ਬਹੁਤ ਭੈਣਾਂ ਦੇ ਕਮੈਂਟ ਆਏ ਜੀ ਕਿ ਪਾਕਿਸਤਾਨੀ ਸਲਵਾਰ ਦੱਸੋ, ਗੁੱਡੀ ਕੱਟ ਸਲਵਾਰ ਦੱਸੋ। ਜਿਹੜੀ ਹੈਗੀ ਗੁੱਡੀ ਕੱਟ ਸਲਵਾਰ ਨੂੰ ਇਹ ਪਾਕਿਸਤਾਨੀ ਸਲਵਾਰ ਕਹਿੰਦੇ ਨੇ ਜੀ। ਉਹ ਆਪਾਂ ਨੇ ਵੀਡੀਓ ਦਿੱਤੀ ਹੋਈ ਹੈ ਆਪਣੇ ਚੈਨਲ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜਿਹੜਾ ਹੈਗਾ ਪਾਕਿਸਤਾਨੀ ਸਲਵਾਰਾਂ ਤਾਂ ਬਹੁਤ ਸਟਿਚ ਹੋਣ ਲਈ ਆਉਂਦੀਆਂ ਨੇ ਆਪਣੇ ਕੋਲੇ। ਆਪਾਂ ਤੁਹਾਨੂੰ ਫੇਰ ਵੀ ਜਿੱਦਾਂ ਕਿਤੇ ਕਟਿੰਗ ਕਰੀ ਹੈ ਨਾ, ਦੁਬਾਰਾ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ, ਕਿਉਂਕਿ ਆਪਾਂ ਦੁਬਾਰਾ ਦੁਬਾਰਾ ਤਾਂ ਨਹੀਂ ਕਰਦੇ ਜੀ, ਕਿਉਂਕਿ ਵਿੱਚ ਭੈਣਾਂ ਦੀ ਬਹੁਤ ਵਧੀਆ ਦੇਖੀ ਹੁੰਦੀ ਹੈ ਵੀਡੀਓ, ਹੈ ਨਾ। ਤੇ ਆਪਾਂ ਜਿਸ ਦਿਨ ਵੈਸੇ ਵੀ ਸਾਡੇ ਕੋਲੇ ਪਾਕਿਸਤਾਨੀ ਸਲਵਾਰਾਂ ਗਰਮੀ ਗਰਮੀ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਸਟਿਚ ਹੋਣ ਲਈ ਆਉਂਦੀਆਂ ਨੇ, ਆਪਾਂ ਜਿੱਦਾਂ ਦੁਬਾਰਾ ਕੱਟੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਹ ਦੇਖੋ ਅਗਲਾ ਜਿਹੜਾ ਹੈਗਾ ਆਪਣਾ ਕੋਟ ਸੈੱਟ ਹੈਗਾ ਜੀ। ਇਹ ਕੋਟ ਸੈੱਟ ਬਣਾਇਆ ਆਪਾਂ ਨੇ। ਆਹ ਦੇਖੋ ਮੈਂ ਤੁਹਾਨੂੰ ਇਹਦੀ ਵੀ ਜਿਹੜੀ ਹੈਗੀ ਫਿਨਿਸ਼ਿੰਗ ਵਗੈਰਾ ਦਿਖਾਉਣੀ ਆ ਤੁਹਾਨੂੰ। ਜਿੱਦਾਂ ਇਹ ਡਬਲ ਐਕਸਲ ਸਾਈਜ਼ ਦਾ ਬਣਿਆ ਹੋਇਆ, ਜਿੱਦਾਂ ਆਪਾਂ ਕਹਿ ਦਈਏ ਹੈਵੀ ਸਾਈਜ਼ ਦਾ ਬਣਿਆ ਇਹ। ਬਾਹਾਂ ਜਿਹੜੀਆਂ ਆਪਾਂ ਨੇ ਰੱਖੀਆਂ ਨੇ, ਹਾਫ ਬਾਜੂ ਰੱਖੀ ਹੈ ਜੀ ਇਹਦੀ, ਅੱਧੀਆਂ ਬਾਹਾਂ ਰੱਖੀਆਂ। ਦੇਖੋ ਜਿਹੜਾ ਗਲਾ ਹੈਗਾ ਆਪਾਂ ਨੇ, ਗਲਾ ਦੇਖੋ ਆਪਾਂ ਨੇ ਜਿੱਦਾਂ ਉਹਨਾਂ ਨੇ ਸਾਨੂੰ ਫੋਟੋ ਦਿਖਾਈ ਸੀਗੀ, ਆਪਾਂ ਉਸ ਤਰ੍ਹਾਂ ਹੀ ਗਲਾ ਕੱਟ ਕਰਕੇ ਪਾਇਆ, ਕਿਉਂਕਿ ਉਹਨਾਂ ਨੇ ਫੋਟੋ ਦਿੱਤੀ ਸੀਗੀ ਕਿ ਗਲੇ ਸਾਡੇ ਐਦਾਂ ਤਿਆਰ ਕਰਨੇ ਆ। ਇਹ ਅਸੀਂ ਬੁਕਰਮ ਤੋਂ ਗਲਾ ਕੱਟ ਕੇ ਬਣਾ ਕੇ ਕੱਟ ਕੇ ਪਾਇਆ ਜੀ। ਇਹਨੂੰ ਬੋਟ ਨੈਕ ਵੀ ਕਹਿ ਦਿੰਦੇ ਆ, ਥੋੜ੍ਹਾ ਜਿਹਾ ਬੋਟ ਨੈਕ ਸ਼ੇਪ ਦਿੱਤੀ ਆਪਾਂ ਨੇ ਇਹਨੂੰ, ਤੇ ਜਿਹੜਾ ਹੈਗਾ ਲੰਬਾਈ ਘੱਟ ਰੱਖੀ ਹੈ, ਕਿਉਂਕਿ ਇਹ ਕੋਟ ਸੈੱਟ ਹੈ, ਹਨਾ। ਇਹ ਆਪਾਂ ਜਿੱਦਾਂ ਵੀਅਰ ਕਰਦੇ ਬਿਨਾਂ ਦੁਪੱਟੇ ਤੋਂ ਵੀ ਕਰ ਲੈਂਦੇ ਆ, ਹਨਾ। ਫਿਰ ਇਹਦਾ ਜ਼ਿਆਦਾ ਬੜਾ ਗਲਾ ਨਹੀਂ ਵਧੀਆ ਲੱਗਦਾ। ਜਾਂ ਅਸੀਂ ਪੱਟੀ ਲਾ ਕੇ ਬਣਾਉਣੇ ਆ, ਜਾਂ ਅਸੀਂ ਸ਼ਰਟ ਵਾਂਗ ਬਣਾਉਣੇ ਆ ਕੋਟ ਸੈੱਟ, ਜਾਂ ਅਸੀਂ ਬੋਟ ਨੈਕ ਹੀ ਬਣਾਉਣੇ ਆ, ਕਿਉਂਕਿ ਇਹ ਅਗਲੇ ਦੀ ਕਸਟਮਰ ਦੀ ਵੀ ਜਿਹੜੀ ਹੈਗੀ ਪਸੰਦ ਹੁੰਦੀ ਆ ਅਲੱਗ-ਅਲੱਗ। ਤੇ ਜੇ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਹੋ ਵੀ ਕਿੱਦਾਂ ਅਸੀਂ ਕਿੰਨੇ ਕਿੰਨੇ ਇੰਚ ਤੇ ਕਟਿੰਗ ਕਰਕੇ ਪਾਇਆ, ਬੁਕਰਮ ਤੋਂ ਤੁਸੀਂ ਕਿੱਦਾਂ ਕਟਿੰਗ ਕਰ ਸਕਦੇ ਹੋ ਜਾਂ ਪੇਸਟਿੰਗ ਪੇਪਰ ਤੋਂ ਤੁਸੀਂ ਕਿੱਦਾਂ ਕਟਿੰਗ ਕਰ ਸਕਦੇ ਹੋ, ਉਹ ਆਪਾਂ ਨੇ ਵੀਡੀਓ ਦਿੱਤੀ ਹੈ ਪਰਸੋਂ ਚੌਥੇ ਜਿਹੜੀ ਹੈਗੀ ਵੀਡੀਓ ਅਪਲੋਡ ਕੀਤੀ ਹੈ, ਤੇ ਜਿਹੜੇ ਹੈਗਾ ਤੁਸੀਂ ਉਹਦੇ ਤੇ ਚੈੱਕ ਕਰ ਸਕਦੇ ਹੋ। ਦੇਖੋ ਹੁਣ ਮੈਂ ਤੁਹਾਨੂੰ ਦਿਖਾਉਂਗੀ ਜੀ, ਦੇਖੋ ਇਹਨਾਂ ਦਾ ਘੇਰਾ, ਆ ਦੇਖੋ ਘੇਰਾ ਅਸੀਂ ਪਿਛਲਾ ਘੇਰਾ ਜਿਹੜਾ ਬੜਾ ਤਿੰਨ ਇੰਚ ਬੜਾ ਰੱਖਿਆ ਮੂਹਰਲੇ ਨਾਲੋਂ, ਮੂਹਰਲਾ ਤਿੰਨ ਇੰਚ ਛੋਟਾ ਰੱਖਿਆ। ਘੇਰਾ ਆਪਾਂ ਨੇ ਗੋਲ ਰੱਖਿਆ ਹੋਇਆ। ਆ ਦੇਖੋ ਗੋਲ ਘੇਰਾ ਰੱਖਿਆ ਹੋਇਆ। ਜਿੱਦਾਂ ਇਹ ਇੱਥੋਂ ਜਿੱਦਾਂ ਚੈਸਟ ਤੋਂ ਆਪਾਂ ਇੱਕ ਇੰਚ ਲੂਜ ਰੱਖਦੇ ਆ, ਜਿਹੜਾ ਹੈਗਾ ਬ੍ਰੈਸਟ ਤੋਂ ਵੀ ਇੱਕ ਇੰਚ ਲੂਜ ਰੱਖਦੇ ਆ, ਹਿੱਪ ਤੋਂ ਆਪਾਂ ਦੋ ਇੰਚ ਲੂਜ ਰੱਖਦੇ ਹੁੰਦੇ ਆ ਇਹ, ਕਿਉਂਕਿ ਥੋੜ੍ਹਾ ਜਿਹਾ ਕੰਫਰਟੇਬਲ ਜਿਹਾ ਰਹਿੰਦਾ ਹੈਗਾ ਜਦੋਂ ਆਪਾਂ ਜ਼ਿਆਦਾਤਰ ਨਾਈਟ 'ਚ ਪੈਣਾ ਪਾਉਣਾ ਹੈਗਾ। ਬਾਕੀ ਆਪਾਂ ਇਹਨੂੰ ਬਾਹਰ ਅੰਦਰ ਪਾ ਸਕਦੇ ਹਾਂ, ਇੱਦਾਂ ਵੀ ਪਾ ਸਕਦੇ ਜਦੋਂ ਜਾਣਾ, ਕਿਉਂਕਿ ਇਹ ਲੌਂਗ ਰੱਖਿਆ ਹੋਇਆ ਸਾਡਾ। ਦੇਖੋ ਥੋੜ੍ਹਾ ਲੌਂਗ ਰੱਖਿਆ ਹੋਇਆ, ਇਹਨੂੰ ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ। ਜਿਹੜਾ ਰਿਓਨ ਦੇ ਕੱਪੜੇ 'ਤੇ ਬਣਿਆ ਹੋਇਆ ਜੀ ਇਹ ਕੱਪੜਾ, ਉਹ ਆਪਣਾ ਦੇ ਕੇ ਗਏ ਸੀਗੇ, ਜਿਹੜੀ ਸਿਲਾਈ ਆਪਾਂ ਨੇ ਕੀਤੀ ਹੈ। ਆ ਦੇਖੋ ਗੋਲ ਘੇਰਾ ਜਿੱਦਾਂ ਆਪਣਾ ਕਰਿਆ ਹੋਇਆ, ਕੋਈ ਵਲ ਵਗੈਰਾ ਨਹੀਂ ਹੈਗਾ। ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਸਾਡਾ ਗੋਲ ਘੇਰਾ ਜਿਹੜਾ ਹੈਗਾ ਮੋੜਿਆ ਹੋਇਆ। ਇਹ ਜਿਹੜਾ ਹੈਗਾ ਇਹਦੇ ਨਾਲ ਪਲਾਜੋ ਹੈਗਾ, ਨਾਲ ਆਪਣੇ ਉਹਨਾਂ ਨੇ ਪਲਾਜੋ ਤਿਆਰ ਕਰਵਾਇਆ ਜੀ। ਦੇਖੋ ਜਿਹੜਾ ਹੈਗਾ ਇਹ ਵੀ ਪਲਾਜੋ ਵੀ ਆਪਣਾ ਕਾਫੀ ਖੁੱਲ੍ਹਾ ਰੱਖਿਆ ਹੋਇਆ, ਕਿਉਂਕਿ ਡਬਲ ਐਕਸਲ ਸਾਈਜ਼ ਹੈਗਾ। ਦੇਖੋ ਪ੍ਰੈਸਾਂ ਵਗੈਰਾ ਹੋਈਆਂ ਸੀਗੀਆਂ, ਜਦੋਂ ਕੱਪੜਿਆਂ ਦੇ ਉੱਪਰ ਕੱਪੜਾ ਰੱਖ ਦਿੰਦੇ ਆ ਥੋੜ੍ਹਾ ਜਿਹਾ ਦੁਬਾਰਾ ਜਿਹੜੇ ਹੈਗੇ ਵਲ ਜਿਹੇ ਪੈ ਪੈ ਜਾਂਦੇ ਆ, ਕਿਉਂਕਿ ਕਿਸੇ ਦੇ ਦੇਣੇ ਸੀਗੇ, ਵਿੱਚੋਂ ਹੀ ਕੱਪੜੇ ਵਗੈਰਾ ਕੱਢ ਕੇ ਦਿੱਤੇ। ਇਹਦੀ ਲੰਬਾਈ ਜਿਹੜੀ ਹੈਗੀ ਅਸੀਂ ਅਠੱਤੀ ਇੰਚ ਤਿਆਰ ਕੀਤਾ ਹੋਇਆ, ਇਲਾਸਟਿਕ ਪਾਈ ਹੋਈ ਹੈ। ਦੇਖੋ ਇੱਕ ਆਪਣੀ ਜਿਹੜੀ ਹੈਗੀ ਜੇਬ ਵੀ ਲਾਈ ਹੋਈ ਹੈ। ਆਹ ਦੇਖੋ ਇੱਕ ਪੋਕਿਟ ਲਾਉਣੇ ਹੁੰਦੇ ਆ, ਜਿੱਦਾਂ ਅਸੀਂ ਲੇਡੀਜ਼ ਪਲਾਜੋ 'ਤੇ ਹਮੇਸ਼ਾ ਇੱਕ ਪੋਕਿਟ ਲਗਾਉਂਦੇ ਹੀ ਲਗਾਉਂਦੇ ਆ। ਇਹ ਆਪਣਾ ਜਿਹੜਾ ਹੈਗਾ ਇੱਕ ਆਪਣਾ, ਕਿਉਂਕਿ ਇਹ ਆਪਾਂ ਦੋ ਤਰ੍ਹਾਂ ਤਰੀਕਿਆਂ ਨਾਲ ਤਿਆਰ ਕੀਤਾ ਜੀ, ਉਹ ਆਪਾਂ ਤੁਹਾਨੂੰ ਦੂਜਾ ਵੀ ਦਿਖਾਉਣੇ ਆ ਵੀ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ। ਆਹ ਦੇਖੋ ਇੱਕ ਆਪਣਾ ਇਹ ਹੋ ਗਿਆ, ਇੱਕ ਆਪਣਾ ਹੋ ਗਿਆ ਇਹ ਵਾਲਾ। ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਕਿਉਂਕਿ ਇਹ ਇੱਕ ਭੈਣ ਦੇ ਹੀ ਨੇ ਦੋਏ, ਤਾਂ ਕਰਕੇ ਆਪਾਂ ਨੇ ਥੋੜ੍ਹਾ ਥੋੜ੍ਹਾ ਚੇਂਜ ਕੀਤਾ ਆ। ਗਲੇ ਉਹਨਾਂ ਨੇ ਸਾਨੂੰ ਇੱਦਾਂ ਹੀ ਕਿਹਾ ਸੀਗਾ ਬਣਾਉਣ ਲਈ। ਆਹ ਦੇਖੋ ਗਲੇ ਆਪਾਂ ਨੇ, ਦੇਖੋ ਸੇਮ ਗਲਾ ਹੀ ਇਹਦਾ ਬਣਿਆ ਹੋਇਆ। ਦੇਖੋ ਇਸ ਤਰ੍ਹਾਂ ਹੀ ਜਿਹੜਾ ਹੈਗਾ ਇਹਦਾ ਗਲਾ ਬਣਿਆ ਹੈਗਾ। ਦੇਖੋ ਇਸ ਤਰ੍ਹਾਂ ਕੱਟ ਪਾ ਕੇ ਇਸ ਤਰ੍ਹਾਂ ਹੀ ਇਹਦਾ ਗਲਾ ਬਣਿਆ ਹੋਇਆ। ਇਹਦੀ ਬਾਜੂ ਥੋੜ੍ਹੀ ਜਿਹੀ ਲੌਂਗ ਰੱਖੀ ਆ ਉਹਦੇ ਨਾਲੋਂ, ਮਤਲਬ ਕਿ ਇਹਦੀ ਤੇਰਾਂ ਕੁ ਇੰਚ ਦੀ ਬਾਂਹ ਲਾਈ ਆ ਅਸੀਂ। ਇਹਦਾ ਜਿਹੜਾ ਹੈਗਾ ਘੇਰਾ ਅਸੀਂ ਚੌਰਸ ਰੱਖਿਆ ਜੀ, ਜਿੱਦਾਂ ਉਹਦਾ ਗੁਲਾਈ 'ਚ ਰੱਖਿਆ ਘੇਰਾ, ਦੇਖੋ ਇਹਦਾ ਘੇਰਾ ਅਸੀਂ ਚੌਰਸ ਰੱਖਿਆ। ਜਿਹੜਾ ਬੜਾ ਛੋਟਾ ਹੈਗਾ ਆ, ਦੇਖੋ ਤਿੰਨ ਕੁ ਇੰਚ ਬੜਾ ਅਸੀਂ ਇਹ ਵੀ ਰੱਖਿਆ, ਤਿੰਨ ਕੁ ਇੰਚ ਆਪਣਾ ਬੜਾ ਹੈਗਾ ਘੇਰਾ, ਮੂਹਰਲਾ ਜਿਹੜਾ ਹੈਗਾ ਛੋਟਾ ਹੈਗਾ ਆ, ਪਿਛਲਾ ਜਿਹੜਾ ਹੈਗਾ ਬੜਾ ਹੈਗਾ। ਦੇਖੋ ਇੰਨੇ ਇੰਨੇ ਕੁ ਇਹਨਾਂ ਦੇ ਆਪਾਂ ਨੇ ਚਾਕ ਰੱਖੇ ਹੋਏ ਆ, ਚਾਕ ਹੈਗਾ। ਤੁਸੀਂ ਜਿਹੜੇ ਹੈਗੇ ਕੋਟ ਸੈੱਟ ਸਾਡੇ ਤੋਂ ਜਿੱਦਾਂ ਮਰਜ਼ੀ, ਅਸੀਂ ਆਪਣੇ ਕੋਲੋਂ ਕੱਪੜਾ ਲਾ ਕੇ ਵੀ ਰੈਡੀ ਕਰਦੇ ਹਾਂ, ਤੁਸੀਂ ਕਰਵਾ ਸਕਦੇ ਹੋ, ਅਤੇ ਤੁਸੀਂ ਆਪਣਾ ਕੱਪੜਾ ਦੇ ਕੇ ਵੀ ਸਾਡੇ ਤੋਂ ਜਿਹੜੇ ਹੈਗੇ ਕੋਟ ਸੈੱਟ ਬਣਵਾ ਸਕਦੇ ਹੋ। ਆਹ ਦੇਖੋ ਇਹਦਾ ਵੀ ਆਪਾਂ ਨੇ ਪਲਾਜੋ ਤਿਆਰ ਕੀਤਾ ਹੈ, ਇਹਦੇ ਵੀ ਜਿਹੜੀ ਹੈਗੀ ਆਪਣੀ ਇੱਕ ਪੋਕਿਟ ਲਾਈ ਹੋਈ ਹੈ। ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੀ ਹੈ ਇੱਕ ਵਾਰੀ। ਆਹ ਦੇਖੋ ਇਹ ਜਿਹੜਾ ਹੈਗਾ ਇਹਦਾ ਪਜਾਮਾ ਹੈਗਾ ਆ। ਆਹ ਦੇਖੋ ਇਸ ਤਰ੍ਹਾਂ ਥੋੜ੍ਹਾ ਜਿਹਾ ਖੁੱਲ੍ਹਾ ਹੀ ਰੱਖਿਆ। ਆਹ ਦੇਖੋ ਇੱਕ ਪੋਕਿਟ ਲੱਗੀ ਹੋਈ ਹੈ ਆਪਣੀ।
ਸਾਡੀਆਂ ਸੀਣਾ ਵਗੈਰਾ ਸਾਰੀਆਂ ਦੇਖੋ, ਇੱਧਰ ਮੈਂ ਨੇੜੇ ਜ਼ੂਮ ਕਰਕੇ ਦਿਖਾਵਾਂਗੀ। ਜਿਹੜੀਆਂ ਸੀਣਾ ਵਗੈਰਾ ਆਸਣ ਦੀਆਂ ਸਾਡੀਆਂ ਸਾਰੀਆਂ ਜਿਹੜੇ ਸਟਿਚਾਂ ਹੁੰਦੀਆਂ ਨੇ, ਦੱਬੀਆਂ ਹੁੰਦੀਆਂ ਨੇ, ਦੱਬਦੇ ਜ਼ਰੂਰ ਹਾਂ ਅਸੀਂ ਵੀ ਜਿਹੜੀ ਹੈਗੀ, ਨਾਲੇ ਤਾਂ ਇਹ ਠੋਸ ਬਣ ਜਾਂਦੀ ਹੈ ਜੀ, ਨਾਲੇ ਫਿਰ ਚੁਭਦੀ ਜੀ ਨਹੀਂ ਹੈਗੀ। ਕਈ ਵਾਰੀ ਆਪਾਂ ਇਹ 'ਤੇ ਓਵਰਲਾਕ ਵੀ ਕਰ ਦਿੰਦੇ ਹਾਂ, ਓਵਰਲਾਕ ਵਾਲੀ ਸਿਲਾਈ ਚੁਭਦੀ ਜੀ ਰਹਿੰਦੀ ਹੈ। ਇਹ ਜਿਹੜੀ ਹੈਗੀ ਐਨ ਬਹਿਮੀ ਜੀ ਸਿਲਾਈ ਹੁੰਦੀ ਹੈ ਬੈਠੀ ਜੀ। ਆਸਣ ਵੀ ਦੇਖੋ ਆਪਣਾ ਪਿਛਲਾ ਆਸਣ ਢਾਈ ਇੰਚ ਬੜਾ ਹੁੰਦਾ ਆ। ਫਿਰ ਇੱਥੋਂ ਜਿਹੜਾ ਹੈਗਾ ਪਲਾਜੋ ਤੁਹਾਡਾ ਕਦੇ ਵੀ ਖਿੱਚ ਨਹੀਂ ਮਾਰੇਗਾ, ਨਹੀਂ ਇੱਥੋਂ ਪਲਾਜੋ ਖਿੱਚ ਮਾਰਦੇ ਆ। ਥੋੜ੍ਹਾ ਜਿਹਾ ਕਟਾਈ ਦਾ ਹੀ ਫਰਕ ਪੈ ਜਾਂਦਾ। ਇਹਦੀ ਵੀ ਕਟਾਈ, ਕੋਟ ਸੈੱਟ ਦੀ ਕਟਾਈ ਦੀ ਵੀਡੀਓ ਆਪਣੇ ਜਿਹੜੇ ਹੈਗੇ ਨੇ ਚੈਨਲ 'ਤੇ ਦਿੱਤੀ ਹੋਈ ਹੈ, ਸਟਿਚਿੰਗ ਦੀ ਵੀਡੀਓ ਵੀ ਦਿੱਤੀ ਹੈ। ਜਿਹੜੀਆਂ ਮੇਰੀਆਂ ਭੈਣਾਂ ਘਰੇ ਸਿਲਾਈ ਕਰਨ ਜਾਣਦੀਆਂ ਨੇ ਹੈ ਨਾ, ਉਹ ਵੀਡੀਓ ਚੈੱਕ ਕਰ ਸਕਦੀਆਂ ਨੇ। ਆ ਬਾਕੀ ਆਪਾਂ ਨੇ ਦੋ ਬਣਾਏ ਨੇ ਜੀ ਕਸਹਿਰੇ। ਆਹ ਦੇਖੋ, ਮੈਂ ਤੁਹਾਨੂੰ ਕਸਹਿਰੇ ਦਿਖਾਵਾਂਗੀ। ਅੱਜ ਵੀਡੀਓ ਵੀ ਦੇਣੀ ਸੀਗੀ ਕਸਹਿਰੇ ਦੀ, ਮੈਂ ਕਿਹਾ ਆਪਾਂ ਕਿਸੇ ਦਿਨ ਫੇਰ ਦੇਵਾਂਗੇ, ਕਿਉਂਕਿ ਜਲਦੀ ਸੀਗੀ, ਥੋੜ੍ਹੀ ਜਲਦੀ ਸੀਗੀ। ਇਹ ਦੇਖੋ, ਇਹ ਦੋ ਕਸਹਿਰੇ ਬਣਾਏ ਆ, ਇਹ ਵੀ ਇੱਕ ਘਰ ਦੇ ਵਿੱਚ ਹੀ ਜਾਣੇ ਆ। ਜਿੱਦਾਂ ਦੇਖੋ ਅਸੀਂ ਨੀਚੇ ਸਿਲਾਈ ਲਾਈ ਹੈ, ਜਿੱਦਾਂ ਆਪਾਂ ਨੇ ਸਿਲਾਈ ਲਾਈ ਹੈ ਨੀਚੇ, ਇਹ ਸਿਲਾਈ ਆਪਾਂ ਨੇ ਕਿਉਂ ਲਾਈ ਹੈ ਜੀ? ਦੇਖੋ ਉਹਨਾਂ ਨੇ ਨਾਪ ਵਾਲਾ ਜਿੱਦਾਂ ਆਪਾਂ ਨੂੰ ਕਸਹਿਰਾ ਭੇਜਿਆ ਸੀਗਾ ਹੈ ਨਾ, ਆਪਾਂ ਉਹ ਤਰੀਕੇ ਨਾਲ ਹੀ ਤਿਆਰ ਕੀਤਾ। ਉਹਨਾਂ ਦੀ ਨੀਚੇ ਜਿਹੜੀ ਹੈਗੀ ਸਟਿਚ ਲੱਗੀ ਹੋਈ ਹੈ, ਨਹੀਂ ਜਿਹੜੀ ਹੈਗੀ ਇੱਥੇ ਮੂਰੀ ਬਣਦੀ ਹੈ, ਇੱਥੇ ਮੂਰੀ ਬਣਦੀ ਹੈ। ਕਈ ਵਾਰੀ ਹੈ ਨਾ ਭੈਣਾਂ ਫੇਰ ਵੀ ਕਮੈਂਟ ਕਰਦੀਆਂ ਨੇ ਕਿ ਨੀਚੇ ਤੁਸੀਂ ਸਿਲਾਈ ਲਾਈ ਹੈ, ਇੱਥੇ ਮੂਰੀ ਬਣਦੀ ਹੈ ਜੀ। ਮੂਰੀ ਵੀ ਬਣ ਬਣਾ ਦਿੰਦੇ ਹਾਂ ਅਸੀਂ, ਜਿੱਦਾਂ ਆਮ ਤਾਂ ਮੂਰੀ ਬਣਦੀ ਹੈ। ਇਹ ਕਾਫੀ ਇਹ ਮੇਰੇ ਤੋਂ ਹੀ ਜਿਹੜੇ ਹੈਗੇ ਨੇ ਕਸਹਿਰੇ ਸਿਲਾਈ ਵਗੈਰਾ ਕਰਾਉਂਦੇ ਨੇ, ਇਹ ਜਿੱਦਾਂ ਸਿਲਾਈ ਹੀ ਲਵਾਉਂਦੇ ਆ, ਬਜ਼ੁਰਗ ਆ, ਇਹ ਸਿਲਾਈ ਹੀ ਲਵਾਉਂਦੇ ਆ। ਦੇਖੋ ਇਹ ਜਿੱਦਾਂ ਉਹਨਾਂ ਨੇ ਨਾਪ ਦਾ ਭੇਜਿਆ ਸੀਗਾ, ਸੇਮ ਜਿਹੜੇ ਹੈਗੇ ਨੇ ਆਪਾਂ ਦੋ ਉਹਨਾਂ ਦੇ ਕਸਹਿਰੇ ਤਿਆਰ ਕੀਤੇ ਨੇ। ਜੇ ਤੁਸੀਂ ਇਹਦੀ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਤੁਹਾਨੂੰ ਤੁਹਾਡੇ ਲਈ ਜਿਹੜੀ ਹੈਗੀ ਵੀਡੀਓ ਲੈ ਕੇ ਹਾਜ਼ਰ ਹੋਇਆ ਕਰਾਂਗੇ ਜੀ। ਜਿੱਦਾਂ ਦੀ ਵੀ ਮੇਰੀ ਭੈਣਾਂ ਵੀਡੀਓ ਦੇ ਕਮੈਂਟ ਵਗੈਰਾ ਕਰਦੀਆਂ ਨੇ ਹੈ ਨਾ, ਅਸੀਂ ਉੱਦਾਂ ਦੀ ਹੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹੁੰਦੇ ਹਾਂ ਤੁਹਾਡੇ ਨਾਲ, ਕਿਉਂਕਿ ਜਦੋਂ ਭੈਣਾਂ ਦੇਖਦੀਆਂ ਨੇ ਹੈ ਨਾ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਦੇ ਨਾਲ ਜਿਹੜਾ ਹੈਗਾ ਸਾਨੂੰ ਵੀ ਇੱਕ ਹੌਸਲਾ ਜਿਹਾ ਮਿਲਦਾ ਹੈਗਾ ਅਤੇ ਅਸੀਂ ਹਰ ਇੱਕ ਚੀਜ਼ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਈਏ। ਚਲੋ ਜੀ, ਜਿੰਨੇ ਕੁ ਆਪਣੇ ਹੈ ਨਾ ਸਟਿਚ ਹੋਏ ਸੀਗੇ ਸੂਟ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹੁੰਦੇ ਹਾਂ, ਕਿਉਂਕਿ ਮੈਨੂੰ ਵੀ ਵਧੀਆ ਲੱਗਦਾ ਭੈਣਾਂ ਨਾਲ ਵੀਡੀਓ ਸ਼ੇਅਰ ਕਰਨ ਦਾ ਹੈ ਨਾ, ਕਿਉਂਕਿ ਵਿੱਚ ਮੇਰੀਆਂ ਭੈਣਾਂ, ਬਹੁਤ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਘਰੇ ਬਹਿ ਕੇ ਸਿਲਾਈ ਕਰਦੀਆਂ ਨੇ ਅਤੇ ਆਪਾਂ ਨੂੰ ਦੇਖ ਕੇ ਕੁਛ ਵਧੀਆ, ਮੈਨੂੰ ਵਧੀਆ ਲੱਗਦਾ ਜਦੋਂ ਬਹੁਤ ਵਧੀਆ ਕਮੈਂਟ ਆਉਂਦੇ ਆ ਕਿ ਅਸੀਂ ਦੀਦੀ ਇੱਦਾਂ ਹੀ ਸਿਲਾਈ ਕੀਤੀ ਹੈ ਨਾ। ਤੁਸੀਂ ਮੇਰੇ ਵੀਡੀਓ 'ਤੇ ਕਮੈਂਟ ਪੜ੍ਹ ਸਕਦੇ ਹੋ, ਇੰਨੇ ਸੋਹਣੇ ਸੋਹਣੇ ਕਮੈਂਟ ਆਏ ਹੁੰਦੇ ਨੇ, ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਆ। ਅਤੇ ਦੀਦੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਅਸੀਂ ਸਟਿਚ ਕੀਤਾ, ਅਸੀਂ ਵੀ ਸਟਿਚ ਕੀਤਾ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਬਣਿਆ, ਜਾਂ ਸਾਨੂੰ ਤੁਹਾਡੀ ਬਹੁਤ ਪ੍ਰੋਪਰ ਸਮਝ ਲੱਗਦੀ ਹੈ, ਤੁਸੀਂ ਬਹੁਤ ਵਧੀਆ ਸਮਝਾਉਂਦੇ ਹੋ। ਚਲੋ ਭੈਣੇ, ਅਸੀਂ ਜਿਹੜਾ ਹੈਗਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹੈ ਨਾ, ਤਾਂ ਕਿ ਜਿਹੜੀਆਂ ਭੈਣਾਂ ਹੋਰ ਵੀ ਘਰ ਦੇ ਵਿੱਚ ਬੈਠੀਆਂ ਨੇ, ਸਿਲਾਈ ਕਰਦੀਆਂ ਨੇ ਜਾਂ ਸਿੱਖਦੀਆਂ ਨੇ, ਉਹ ਆਪਣੇ ਤੋਂ ਜਿਹੜਾ ਹੈਗਾ ਸਿੱਖ ਕੇ ਆਪਦਾ ਬਣਾ ਕੇ ਪਾ ਸਕਣ, ਕਿਉਂਕਿ ਸਟਿਚਿੰਗ ਦੇ ਰੇਟ ਵੀ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਚੱਲ ਰਹੇ ਨੇ ਜੀ। ਜਿਹੜੀਆਂ ਭੈਣਾਂ ਘਰ 'ਚ ਸਿਲਾਈ ਕਰਨ ਜਾਣਦੀਆਂ ਨੇ ਨਾ, ਉਹ ਆਪਦੇ ਕਰਕੇ ਪਾ ਸਕਦੀਆਂ ਨੇ।
ਤੇ ਪਾ ਸਕਦੀਆਂ ਨੇ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਜਿੱਦਾਂ ਦੀ ਵੀ ਤੁਹਾਨੂੰ ਵੀਡੀਓ ਚਾਹੀਦੀ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਕਰਾਂਗੇ ਜੀ। ਥੋੜ੍ਹੀ ਜਿਹੀ ਲੇਟ ਜ਼ਰੂਰ ਹੋ ਸਕਦੀ ਹੈ, ਪਰ ਇਹ ਨਹੀਂ, ਕਮੈਂਟ ਮੇਰੇ ਸਾਰਿਆਂ ਦੇ ਮਾਈਂਡ 'ਚ ਹੁੰਦੇ ਆ, ਮੈਂ ਸਾਰੇ ਕਮੈਂਟ ਪੜ੍ਹਦੀ ਹਾਂ, ਮੇਰੇ ਸਾਰੇ ਦਿਮਾਗ 'ਚ ਹੈਗੇ ਆ। ਤੇ ਆਪਾਂ ਕਿਉਂਕਿ ਐਂ ਹੁੰਦਾ ਹੈ, ਬਣਾਉਣੀ ਹੈ ਵੀਡੀਓ, ਕਈ ਵਾਰੀ ਜਲਦੀ ਹੁੰਦੀ ਹੈ, ਨਹੀਂ ਬਣਦੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।